ਉਹ ਆ ਸੁਖਜਿੰਦਰ ਹੋਣੀ ਫੋਨ ਕਰੀ ਜਾਂਦੇ ਆ, ਪਤਾ ਨਹੀਂ ਕੀ ਗੱਲ ਵਾ। ਤੈਨੂੰ ਆਇਆ ਕੋਈ ਫੋਨ?
ਨਹੀਂ, ਮੈਨੂੰ ਤਾਂ ਨਹੀਂ ਆਇਆ।
ਉਹ ਮੈਨੂੰ ਤਾਂ ਲੱਗਦਾ ਵਾ ਉਹਨਾਂ ਕੇਸ ਕਰ ਦੇਣਾ, ਇਹਨਾਂ ਫਸ ਜਾਣਾ ਹੀ ਹੁਣ। ਤੇ ਇਹਦਾ ਹੱਲ ਇਹ ਹੀ ਓ ਵੀ ਮੈਂ ਤੇਰੀਆਂ ਟਿਕਟਾਂ ਕਰਾ ਦਿੰਦਾ ਵਾਂ ਤੇ ਤੂੰ ਨਿਆਣਿਆਂ ਕੋਲ ਚੱਲ ਜਾ ਬਾਹਰ।
ਤੇ ਰਾਤ ਮੈਂ ਉੱਥੇ ਰਹਿਣਾ ਵਾ।
ਠੀਕ ਆ।
ਤੇ ਕੱਲ 11 ਵਜੇ ਨਾ ਇਹਨਾਂ ਨੂੰ ਲੈ ਕੇ ਚੱਲ ਜਾਣਾ ਘਰੋਂ ਬਾਹਰ। ਤੁਸੀਂ 11:15 ਵਜੇ ਉੱਥੇ ਪਹੁੰਚ ਜਿਓ। ਕੋਈ ਗੱਲ ਨਹੀਂ, ਇਹਨਾਂ ਮੈਨੂੰ ਬੜਾ ਦੁਖੀ ਕੀਤਾ ਸੀ। ਵੇਖਿਓ ਸਹੀ ਮੈਂ ਕਿੱਦਾਂ ਤੰਗੀ ਦੇਣਾ ਇਹਨਾਂ ਨੂੰ ਜਾ ਕੇ।
ਨਹੀਂ, ਮੈਂ ਘਰ ਸਾਰੇ ਤੈਨੂੰ ਲੱਭ ਕੇ ਆਈ ਆ, ਤੂੰ ਇੱਥੇ ਹਵੇਲੀ ਆਣ ਕੇ ਖਲੋਤੀ ਆ। ਕਿਹਦੇ ਨਾਲ ਡਈ ਫੋਨ ਤੇ?
ਮੰਮੀ, ਮੇਰੀ ਗੱਲ ਤੇ ਸੁਣੋ, ਇਹਨਾਂ ਦਾ ਫੋਨ ਆਉਣ ਡਿਆ ਸੀ, ਉਹ ਪਿਆਰ ਨਾਲ ਹੀ ਗੱਲ ਕਰਨ ਡੇ ਸੀ। ਮੈਨੂੰ ਤੇ ਲੱਗਦਾ ਵਾ ਉਹਨਾਂ ਨੇ ਮੈਨੂੰ ਲੈਣ ਆਉਣਾ ਵਾ।
ਉਹ ਚਲੋ ਮੇਰੀ ਤੇ ਕੋਈ ਗੱਲ ਨਹੀਂ, ਮੰਮੀ ਦੀ ਗੱਲ ਵਾ। ਮੰਮੀ ਗੁੱਸਾ ਕਰਨ ਡੇ ਸੀ ਵੀ ਇਹਨਾਂ ਫੋਨ ਨਹੀਂ ਆ ਕੀਤਾ, ਤੇ ਜਾਣਾ ਪੈਣਾ ਵਾ ਉੱਥੇ, ਸਮਝਾਉਣਾ ਤੇ ਪੈਣਾ ਉਹਨਾਂ ਨੂੰ ਕਿ ਨਹੀਂ?
ਕੋਈ ਨਹੀਂ, ਕੋਈ ਨਹੀਂ ਦਲਜੀਤ, ਚੱਲਾਂਗੇ ਆਪਾਂ। ਜੇ ਤੇਰੀ ਮੰਮੀ ਨੂੰ ਗੁੱਸਾ ਵਾ ਨਾ, ਤਾਂ ਸਾਡੇ ਜਾਣ ਨਾਲ ਨਾ ਉਹਨਾਂ ਦਾ ਗੁੱਸਾ ਠੰਡਾ ਹੋ ਜਾਊਗਾ।